ਦੀਨ ਦੁਨੀ ਦਾ ਪਾਤਸ਼ਾਹ। ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਪਾਤਸ਼ਾਹ ਅਡੋਲਾ, ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ। ਦਸਤਗੀਰ ਹੋਏ ਸਤ ਪੀਰ, ਦਸਤਗੀਰ ਹੋਏ ਪੰਜ ਪੀਰ, ਗੁਰੂ ਹਰਿ ਗੁਰੂ ਗੋਬਿੰਦ ਅਤੋਲਾ। ਦਸਤਗੀਰ ਹੋਏ ਪੰਜ ਪੀਰ, ਹਰ ਗੁਰ ਹਰ ਗੋਬਿੰਦ ਅਤੋਲਾ, ਹਰ ਗੁਰ ਹਰ ਗੋਬਿੰਦ ਅਤੋਲਾ, ਹਰ ਗੁਣ ਹਰ ਗੋਬਿੰਦ ਅਤੋਲਾ। ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ।
ਪਾਤਸ਼ਾਹ, ਪਾਤਸ਼ਾਹ, ਪਾਤਸ਼ਾਹ ਡੋਲਾ, ਪਾਤਸ਼ਾਹ, ਪਾਤਸ਼ਾਹ ਡੋਲਾ, ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ। ਪੰਜ ਪਿਆਲੇ, ਪੰਜ ਪੀਰ, ਪੰਜ ਪਿਆਲੇ ਅਜਰ ਜਾਰ। ਪੰਜ ਪਿਆਲੇ ਅਜਰ ਜਾਰ ਹੋਏ ਮਸਤਾਨ ਸੁਜਾਨ ਤੋਲਾ, ਹੋਏ ਮਸਤਾਨ ਸੁਜਾਨ ਵਿਚੋਲਾ, ਹੋਏ ਸੁਜਾਨ ਸੁਜਾਨ ਵਿਚੋਲਾ, ਹੋਏ ਮਸਤਾਨ ਸੁਜਾਨ ਵਿਚੋਲਾ। ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ, ਰੋਲਾ, ਪਾਤਸ਼ਾਹ, ਪਾਤਸ਼ਾਹ ਰੋਲਾ, ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ।
ਤੁਰਿਆ ਤਣ ਜਿਨ ਪਰਮ ਤਾਤ, ਤੁਰਿਆ ਤਣ ਪਰਮ ਤਾਤ। ਤੁਰਿਆ ਤਣ ਜਿਨ ਪਰਮ ਤਾਤ, ਸੇ ਵਰਤਾਰੇ ਓਲੋ ਓਲਾ,
ਸੇ ਵਰਤਾਰੇ ਓਲੋ ਓਲਾ।
ਸੇ ਦਰਸ਼ਨ ਸੇ ਈਰੀਆ, ਸੇ ਦਰਸ਼ਨ ਸੇ ਵੀਰੀਆ, ਇਕੀਸ ਦਰਸ਼ਨ ਅੰਦਰ ਗੋਲਾ, ਇਕੀਸ ਦਰਸ਼ਨ ਅੰਦਰ ਗੋਲਾ, ਇਕੀਸ ਦਰਸ਼ਨ ਅੰਦਰ ਗੋਲਾ, ਇਕੀਸ ਦਰਸ਼ਨ ਅੰਦਰ ਗੋਲਾ।
ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ।
ਪਾਤਸ਼ਾਹ, ਪਾਤਸ਼ਾਹ ਡੋਲਾ, ਪਾਤਸ਼ਾਹ, ਪਾਤਸ਼ਾਹ ਡੋਲਾ।
ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ।
ਪਤੀ ਸਤੀ ਸੰਤੋਖੀਆ, ਸਿੱਧ ਨਾਥ ਅਵਤਾਰ ਵਿਚੋਲਾ।
11 ਰੁਦਨ ਸਮੁੰਦਰ ਵਿੱਚ ਮਰ ਜੀਵੈ ਤਿਸ ਰਤਨ ਅਮੋਲਾ। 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 ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ, ਪਾਤਸ਼ਾਹ ਮੌਲਾ, ਪਾਤਸ਼ਾਹ, ਪਾਤਸ਼ਾਹ ਮੌਲਾ, ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ। 12 16 ਮੇਲ ਕਰ, 12 16 ਮੇਲ ਕਰ ਨੀਕੀ ਹੰਡੋਲਾ, ਵੀਕੀ ਹੰਡੋਲਾ, ਅੰਤਰ ਜਾਮੀ ਬਾਲਾ ਭੋਲਾ, ਅੰਤਰ ਜਾਮੀ ਬਾਲਾ ਭੋਲਾ, ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ
ਪਾਤਸ਼ਾਹ, ਪਾਤਸ਼ਾਹ,
ਪਾਤਸ਼ਾਹ ਡੋਲਾ, ਪਾਤਸ਼ਾਹ, ਪਾਤਸ਼ਾਹ ਡੋਲਾ, ਦੀਨ ਦੁਨੀ ਦਾ ਪਾਤਸ਼ਾਹ,
ਦੀਨ ਦੁਨੀ ਦਾ ਪਾਤਸ਼ਾਹ,
ਪਾਤਸ਼ਾਹ, ਪਾਤਸ਼ਾਹ ਡੋਲਾ, ਪਾਤਸ਼ਾਹ, ਪਾਤਸ਼ਾਹ ਡੋਲਾ,
ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ,
ਦੀਨ ਦੁਨੀ ਦਾ ਪਾਤਸ਼ਾਹ। ਵਾਹਿਗੁਰੂ। ਹਰ ਜੁਗ ਜੁਗ ਭਗਤ ਆਇਆ, ਪਹਿਲ ਆਇਆ ਰਾਮ ਨਾਮ ਹਰ ਮਾਇਆ, ਪ੍ਰਹਿਲਾਦ ਤਰਾਇਆ, ਤਾਰੀ ਨਿੰਦਕਾ ਨਾਮਦੇਵ ਮੁਖ ਲਾਇਆ, ਜਨ ਨਾਨਕ ਐਸਾ ਸੇਵਿਆ।
ਹਰ
ਅੰਤ ਨਾ ਛਡਾਇਆ, ਜਨ ਨਾਨਕ ਐਸਾ ਹਰਿ ਸੇਵਿਆ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ, ਇਕ ਨੇ ਦੁੱਧ ਸਮਾਈਐ ਇਕ ਚੁੱਲ੍ਹੇ ਰਹਿਣ ਚੜੇ, ਇਕ ਨਿਹਾਲੀ ਪੈਸਵਨ ਇਕ ਉੱਪਰ ਰਹਿਣ ਖੜੇ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਮਹਲਾ ਦੂਜਾ।
ਆਪੇ ਸਾਜੇ ਕਰੇ ਆਪ ਜਾਈ ਭੈ ਰਖੈ ਆਪ, ਤਿਸ ਵਿੱਚ ਜੰਤ ਉਪਾਏ ਕੈ ਦੇਖੈ ਥਾਪੋ ਥਾਪ। ਕਿਸ ਨੂੰ ਕਹੀਏ ਨਾਨਕਾ, ਕਿਸ ਨੂੰ ਕਹੀਏ ਨਾਨਕਾ, ਸਭ ਕਿਛ ਆਪੇ ਆਪ। ਪੌੜੀ ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ
ਕਹਿਣ ਨ ਜਾਏ ਸਭ ਦੇ ਜੀਆ। ਇਕ ਸਮਾਏ ਸਈ ਕਰ ਕਮਾਵਣੀ ਧੁਰ ਛੋਡੀ, ਤਿਸੈ ਪਾਏ ਨਾਨਕ ਕੀ ਬਾਰੀ। ਹੋਰ ਦੂਜੀ
ਨਾਹੀ ਜਾਏ ਜੋ ਕਰੇ ਜੇ ਰਜਾਏ
ਤਿਸੈ ਜਾਏ। ਸ਼ੁੱਧ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਪੌੜੀ ਵੱਡੇ ਕੀਆਂ ਵਡਿਆਈਆਂ,
ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਦਰ ਕਰੀਮ ਦੇ ਜੀਆਂ ਰਿਜਕ ਸੰਬਾਹੇ, ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ ਰਜਾਏ, ਸੋ ਕਰੇ ਜੇ ਤਿਸੈ ਰਜਾਏ ਸ਼ੁੱਧ।
ਸਤਿਗੁਰ ਸਾਚੇ ਦੀਆ ਭੇਜ। ਸਤਿਗੁਰ ਸਾਚੇ ਦੀਆ ਭੇਜ। ਸਤਿਗੁਰ ਸਾਚੇ ਦੀਆ ਭੇਜ। ਸਤਿਗੁਰ ਸਾਚੇ ਦੀਆ ਭੇਜ। ਚਿਰ ਜੀਵਨ ਉਪਜਿਆ ਸੰਜੋਗ।
ਚਿਰ ਜੀਵਨ ਉਪਜਿਆ ਸੰਜੋਗ।
ਸਤਿਗੁਰ ਸਾਚੇ ਦੀਆ ਭੇਜ। ਸਤਿਗੁਰ ਸਾਚੇ ਦੀਆ ਭੇਜ। ਉਧਰੇ ਮਾਹਿ ਆਏ ਕੀਆ ਨਿਵਾਸ।
ਉਧਰੇ ਮਾਹਿ ਆਏ ਕੀਆ ਨਿਵਾਸ।
ਮਾਤਾ ਕਾ ਮਨ ਬਹੁਤ ਵਿਗਾਸ।
ਮਾਤਾ ਕੈ ਮਨ ਬਹੁਤ ਵਿਗਾਸ।
ਜੰਮਿਆ ਪੂਤ ਭਗਤ ਗੋਬਿੰਦ ਕਾ।
ਜੰਮਿਆ ਪੂਤ ਭਗਤ ਗੋਬਿੰਦ ਕਾ।
ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਸਤਿਗੁਰ ਸਾਚੇ ਦੀਆ ਭੇਜ। ਸਤਿਗੁਰ ਸਾਚੇ ਦੀਆ ਭੇਜ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ।
ਦਸੀ ਮਾਸੀ ਹੁਕਮ ਬਾਲਕ ਜਨਮ ਲਿਆ।
ਮਿਟਿਆ ਸੋਗ ਮਹਾਨੰਦ ਥੀਆ।
ਮਿਟਿਆ ਸੋਗ ਮਹਾ ਆਨੰਦ ਥੀਆ।
ਮਿਟਿਆ ਸੋਗ ਮਹਾਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੇ।
ਗੁਰਬਾਣੀ ਸਖੀ ਆਨੰਦ ਗਾਵੇ।
ਸਾਚੇ ਸਾਹਿਬ ਕੈ ਮਨ ਭਾਵੈ। ਸਾਚੇ ਸਾਹਿਬ ਕੈ ਮਨ ਭਾਵੈ। ਸਤਿਗੁਰ ਸਾਚੇ ਦੀਆ ਭੇਜ। ਸਤਿਗੁਰ ਸਾਚੇ ਦੀਆ ਭੇਜ। ਬੱਧੀ ਵੇਲ ਬਹੁ ਪੀੜੀ ਚਾਲੀ। ਬੱਧੀ ਵੇਲ ਬਹੁ ਪੀੜੀ ਚਾਲੀ। ਧਰਮ ਕਲਾ ਹਰ ਬੰਦ ਬਹਾਲੀ।
ਧਰਮ ਕਲਾ ਹਰ ਬੰਦ ਬਹਾਲੀ।
ਮਨ ਚਿੰਦਿਆ ਸਤਿਗੁਰੂ ਗਵਾਇਆ। ਮਨ ਚਿੰਦਿਆ ਸਤਿਗੁਰੂ ਦਿਵਾਇਆ।
ਭਏ
ਅਚਿੰਤ ਏਕ ਲਿਵ ਲਾਇਆ।
ਭਏ
ਅਚਿੰਤ ਏਕ ਲਿਵ ਲਾਇਆ।
ਸਤਿਗੁਰ ਸਾਚੇ ਦੀਆ ਭੇਜ, ਸਤਿਗੁਰ ਸਾਚੇ ਦੀਆ ਭੇਜ। ਬਾਲਕ ਪਿਤਾ ਉਪਰ ਕਰੇ ਬਹੁਮਾਨ, ਬਾਲਕ ਪਿਤਾ ਉਪਰ ਕਰੇ ਬਹੁਮਾਨ, ਬੁਲਾਇਆ ਬੋਲੇ ਗੁਰ ਕੈ ਭਾਣ,
ਬੁਲਾਇਆ ਬੋਲੇ ਗੁਰ ਕੈ ਭਾਣ।
ਬੁੱਝੀ ਛੰਨੀ ਨਾਹੀ ਬਾਤ, ਬੁੱਝੀ ਛੰਨੀ
ਨਾਹੀ ਬਾਤ,
ਗੁਰੂ ਨਾਨਕ ਤੁਠਾ ਕੀਨੀ ਦਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਸਤਿਗੁਰ ਸਾਚੇ ਦੀਆ ਭੇਜ, ਸਤਿਗੁਰ ਸਾਚੇ ਦੀਆ ਭੇਜ। ਇਹ ਜੀਵਨ ਉਪਜਿਆ ਸੰਜੋਗ, ਇਹ ਜੀਵਨ ਉਪਜਿਆ ਸੰਜੋਗ, ਸਤਿਗੁਰ ਸਾਚੇ ਦੀਆ ਭੇਜ, ਸਤਿਗੁਰ ਸਾਚੇ ਦੀਆ ਭੇਜ, ਦੀਆ ਭੇਜ, ਦੀਆ ਭੇਜ। ਵਾਹਿਗੁਰੂ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ।
ਸ਼ਬਦੋ ਤਾਂ ਗਾਵੋ ਹਰੀ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਰਮ ਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬ ਕਿਆ ਨਹੀਂ ਘਰ ਤੇਰੇ।
ਘਰ ਤਾਂ ਤੇਰੈ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ ਵਾਜੇ।
ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਜਿਤ ਘਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰਬ੍ਰਹਮ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਅਨੰਤ ਨਾਮ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ ਸੁਣੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਹੋਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਨਕ ਤੇ
ਮੁਖ ਉਜਲੇ
ਕੇਤੀ ਛੁੱਟੀ
ਨਾਲ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ।
ਭਈ ਅਰਦਾਸ ਜੀਉ ਪਿੰਡ ਸਭ ਤੇਰੇ।